ਜਨਮ ਦਿਨ ਮਨਾ ਰਹੇ ਹੋ, ਕੀ ਕਹੋਗੇ ਤੁਸੀਂ?
ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਜੀ। ਸਮੂਹ ਦੇਸ਼ ਵਾਸੀਆਂ ਨੂੰ ਗਿਆਨ ਦੇ ਪ੍ਰਤੀਕ ਭਾਰਤ ਰਤਨ ਡਾਕਟਰ ਬੀ ਆਰ ਅੰਬੇਡਕਰ ਜੀ ਇੱਕ ਸੌ ਚੌਂਤੀਵੇਂ ਜਨਮ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਅਸੀਂ ਧੂਰੀ ਵਿਖੇ ਸਮੂਹ ਐਮਸੀ ਸਾਹਿਬਾਨ, ਸਮੂਹ ਜਥੇਬੰਦੀਆਂ ਦੇ ਆਗੂ, ਐਡਵੋਕੇਟ ਸਾਹਿਬ ਤੇ ਹੋਰ ਸਾਡੇ ਨੌਜਵਾਨ ਵੀਰ, ਪੁਲਿਸ ਮੁਲਾਜ਼ਮ ਸਾਰੇ ਤੇ ਹੋਰ ਵੱਖ-ਵੱਖ ਜਥੇਬੰਦੀ, ਐਸਸੀ ਬੀਸੀ ਭਾਈਚਾਰਾ ਉਰੇ ਪਹੁੰਚਿਆ ਧੂਰੀ ਅੰਬੇਡਕਰ ਚੌਂਕ ਦੇ ਵਿੱਚ ਬਾਬਾ ਸਾਹਿਬ ਦਾ ਜਨਮ ਦਿਹਾੜਾ ਮਨਾਉਣ ਵਾਸਤੇ। ਪੂਰੇ ਲੱਡੂ ਤੇ ਕੇਕ ਕੱਟ ਕਟਾਏ ਗਏ ਨੇ ਬੱਚਿਆਂ ਤੋਂ ਤੇ ਫੁੱਲਾਂ ਦੀ ਜਿਹੜੀ ਮਾਲਾ ਭੇਟ ਕੀਤੀਆਂ ਗਈਆਂ ਨੇ। ਕਿਉਂ ਅਸੀਂ ਦੇਣ ਨਹੀਂ ਦੇ ਸਕਦੇ ਬਾਬਾ ਸਾਹਿਬ ਦਾ, ਜਿਹੜਾ ਉਹਨਾਂ ਨੇ ਹਰ ਵਰਗ ਨੂੰ, ਹਰ ਵਰਗ ਲਈ ਕੰਮ ਕੀਤਾ, ਔਰਤਾਂ ਲਈ, ਦਬੇ ਕੁਚਲੇ ਲੋਕਾਂ ਲਈ। ਤੇ ਸਾਡੇ ਦੇਸ਼ ਦੇ ਬਾਬਾ ਸਾਹਿਬ ਦੇਸ਼ ਵਾਸੀਆਂ ਦੇ ਹਰ ਇੱਕ ਦੇ ਦਿਲ ਦੇ ਵਿੱਚ ਵੱਸਦੇ ਨੇ ਤੇ ਐਂ ਹੀ ਹਮੇਸ਼ਾ ਇਹਦੇ ਖੁਸ਼ੀਆਂ ਬਣਾਉਂਦੇ ਰਹਿਣਗੇ। ਤੇ ਮੈਂ ਪੂਰੇ ਦੇਸ਼ ਵਾਸੀਆਂ ਨੂੰ ਇੱਕ ਬੇਨਤੀ ਵੀ ਅਪੀਲ ਕਰਨਾ ਚਾਹੂੰਗਾ ਵੀ ਜਿਹੜਾ ਬਾਬਾ ਸਾਹਿਬ ਨੂੰ ਇਕੱਲੇ ਬਾਬਾ ਸਾਹਿਬ ਦੇ ਜਨਮ ਦਿਹਾੜੇ ਤੇ ਨਹੀਂ, ਪੂਰਾ ਸਾਲ ਆਪਣੇ ਉਹਨਾਂ ਦੇ ਜੀਵਨ ਬਾਰੇ ਆਪਣੇ ਬੱਚਿਆਂ ਨੂੰ ਦੱਸੋ ਵੀ ਉਹਨਾਂ ਨੇ ਕਿਵੇਂ ਸੰਘਰਸ਼ ਕੀਤਾ ਤੇ ਕਿਵੇਂ ਇੱਥੇ ਪਹੁੰਚੇ।
ਆਪਣੇ ਸਮਾਜ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਸਰ? ਸ਼ਹਿਰ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਇਹੀ ਸੁਨੇਹਾ ਦਿਆਂਗਾ ਵੀ ਜਿਹੜਾ ਆਪਾਂ ਨੂੰ ਆਪਸੀ ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ। ਹੁਣ ਆਪਾਂ ਦੇਖ ਰਹੇ ਹਾਂ ਪਿਛਲੇ ਕਈ ਦਿਨਾਂ ਤੋਂ ਕੁਝ ਜਿਹੜੇ ਬਾਹਰ ਸ਼ਰਾਰਤੀ ਅਨਸਰ ਨੇ, ਉਹ ਬਾਹਰੋਂ ਭੌਂਕੀ ਜਾਂਦੇ ਨੇ ਤੇ ਪੰਜਾਬ ਦਾ ਤੇ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਤੇ ਆਪਣਾ ਆਪਸੀ ਭਾਈਚਾਰਾ ਖਰਾਬ ਕਰਨਾ ਚਾਹੁੰਦੇ ਨੇ। ਇਹੋ ਜਿਹੇ ਜਿਹੜੇ ਸ਼ਖਸ ਨੇ, ਉਹਨਾਂ ਤੇ ਆਪਾਂ ਨੂੰ ਉਹਨਾਂ ਤੋਂ ਦੂਰ ਰਹਿਣਾ ਚਾਹੀਦਾ ਤੇ ਉਹਨਾਂ ਦੀ ਨੈਗੇਟਿਵਿਟੀ ਤੋਂ ਦੂਰ ਰਹਿਣਾ ਚਾਹੀਦਾ ਤੇ ਜਿਹੜਾ ਆਪਸੀ ਭਾਈਚਾਰਾ ਆਪਾਂ ਬਣਾ ਕੇ ਰੱਖੀਏ, ਇਹੋ ਜਿਹੇ ਜਿਹੜੇ ਗੁਰਮਾ ਗੁੰਮਰਾਹ ਕਰਨ ਵਾਲੇ ਲੋਕ ਨੇ, ਉਹਨਾਂ ਦੀ ਗੱਲਾਂ 'ਚ ਨਾ ਆਈਏ। ਕਿਉਂ ਬਾਬਾ ਸਾਹਿਬ ਹਰ ਇੱਕ ਦੇ ਦਿਲ 'ਚ ਵੱਸਦੇ ਨੇ ਤੇ ਬਾਬਾ ਸਾਹਿਬ ਇਕੱਲੇ ਸਟੈਚੂਆਂ 'ਚ ਨਹੀਂ ਹੈਗੇ, ਬਾਬਾ ਸਾਹਿਬ ਉਹ ਸੂਰਜ ਨੇ ਜਿਹਨੂੰ ਤੁਸੀਂ ਲੁਕੋ ਨਹੀਂ ਸਕਦੇ। ਨਾ ਤੁਸੀਂ ਇਹਨਾਂ ਦੀ ਮੂਰਤੀਆਂ ਨੂੰ ਨੁਕਸਾਨ ਪਹੁੰਚਾ ਕੇ ਲੁਕੋ ਸਕਦੇ ਹੋ, ਨਾ ਇਹਨਾਂ ਬਾਰੇ ਤੁਸੀਂ ਜੇ ਕੋਈ ਚੰਗਾ ਮਾੜਾ ਬੋਲੋਗੇ ਤਾਂ ਲੁਕੋ ਸਕਦੇ ਹੋ, ਕਿ ਬਾਬਾ ਸਾਹਿਬ ਉਹ ਕੰਮ ਕਰ ਗਏ ਜੋ ਮੈਨੂੰ ਨਹੀਂ ਲੱਗਦਾ ਭਾਰਤ 'ਚ ਕਿਸੇ ਨੇ ਕੀਤਾ।
ਦੇਸ਼ ਵਾਸੀਆਂ ਨੂੰ, ਸਾਡੇ ਪੰਜਾਬ ਵਾਸੀਆਂ ਨੂੰ ਤੇ ਖਾਸ ਕਰ ਧੂਰੀ ਨਿਵਾਸੀਆਂ ਨੂੰ ਬਾਬਾ ਸਾਹਿਬ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਦੇ ਦਿਨ ਆਪਾਂ ਨੂੰ ਇਹੀ ਸਿੱਖਣ ਨੂੰ ਮਿਲਦਾ ਜੋ ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ ਹੈ। ਮੈਂ ਤਾਂ ਚਾਹੁੰਦਾ ਕਿ ਸਾਰੀ ਪਾਰਟੀਆਂ ਨੂੰ ਮੇਰੀ ਬੇਨਤੀ ਹੈ ਵੀ ਜੋ ਸੰਵਿਧਾਨ ਬਾਬਾ ਸਾਹਿਬ ਨੇ ਲਿਖਿਆ, ਇੱਕ ਵਾਰ ਪੰਜ ਸਾਲ ਲਈ ਇੰਨ ਬਿੰਨ ਲਾਗੂ ਕਰ ਦਿਓ, ਤਾਂ ਦੇਖਿਓ ਤੁਸੀਂ ਇਹ ਦੇਸ਼ ਆਪਣਾ ਕਿਵੇਂ ਖੁਸ਼ਹਾਲੀ ਤੇ ਤਰੱਕੀ ਵੱਲ ਵੱਧਦਾ ਹੈ। ਇਹ ਵਿਕਾਸ ਦੇ ਉਹ ਮਿਆਰ ਛੂਹੇਗਾ ਜੋ ਅੱਜ ਤੱਕ ਕਿਸੇ ਵੀ ਦੇਸ਼ ਨੇ ਨਹੀਂ ਛੂਹੇ ਹੋਣ, ਕਿਉਂਕਿ ਐਸਾ ਸੰਵਿਧਾਨ ਨਾ ਹੀ ਕਿਸੇ ਦੇਸ਼ ਕੋਲ ਹੈ, ਨਾ ਹੀ ਹੋਵੇਗਾ। ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਵੇਂ ਉਹਨਾਂ ਨੇ ਆਪਾਂ ਨੂੰ ਚੰਗੇ ਰਸਤੇ 'ਤੇ ਚੱਲਣ ਲਈ ਸਿਖਾਇਆ ਹੈ, ਸਾਰੇ ਆਪਾਂ ਇਕਮੁੱਠ ਹੋ ਕੇ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲੀਏ ਤੇ ਆਉਂਦੇ ਸਮੇਂ ਵਿੱਚ ਦੇਖੋਗੇ ਤੁਸੀਂ ਤੇ ਆਪਣੇ ਸਾਰੇ ਹੀ ਖੁਸ਼ਹਾਲੀ ਅਤੇ ਵਿਕਾਸ ਦੀ ਧਾਰਾ ਵਗੇਗੀ। ਮੈਂ ਖਾਸ ਤੌਰ ਤੇ ਸਾਡੇ ਸੀਐਮ ਭਗਵੰਤ ਮਾਨ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਪਹਿਲੀ ਵਾਰ ਸਰਕਾਰ 'ਚ ਬਾਬਾ ਸਾਹਿਬ ਦੀ ਤਸਵੀਰ ਹਰੇਕ ਦਫ਼ਤਰ ਦੇ ਵਿੱਚ ਲਗਾਈ, ਜੋ ਕਿ ਸਾਡੇ ਵਾਸਤੇ ਬਹੁਤ ਹੀ ਮਾਣ ਵਾਲੀ ਗੱਲ ਹੈ। ਇਹ ਕਿਸੇ ਸਰਕਾਰ ਵੱਲੋਂ ਚੱਕੇ ਗਏ ਕਦਮ ਪਹਿਲੀ ਵਾਰ ਨੇ ਇਸ ਤਰ੍ਹਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।